ਜੈ ਮਾਈ, ਜੈ ਮਹਾਕਾਲ। ਤੁਹਾਨੂੰ ਸਾਰਿਆਂ ਨੂੰ ਅੱਜ ਪ੍ਰਗਟ ਉਤਸਵ ਦੀਆਂ, ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਦੇ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਲੱਖ ਲੱਖ ਵਧਾਈਆਂ। ਕ੍ਰਿਸ਼ਨ ਭਗਵਾਨ ਹਮੇਸ਼ਾ ਤੁਹਾਡੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਬਣਾਈ ਰੱਖਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਐਸੀ ਜਿਹੜੀ ਕਾਮਨਾ ਹੈ, ਉਹ ਵਿਸ਼ਵ ਲਈ, ਪ੍ਰਦੇਸ਼ ਲਈ ਤੇ ਦੇਸ਼ ਲਈ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਕਰਦਾ। ਇੱਕ ਕੱਲ੍ਹ ਸਪੈਸ਼ਲੀ ਮੰਦਰ, ਜਿਹੜੇ ਸਾਡੇ ਲੋਕਲ ਪਿੰਡਾਂ ਦੇ ਮੰਦਰ ਕਮੇਟੀਆਂ, ਉਹਨਾਂ ਦੀ ਇੱਕ ਮੀਟਿੰਗ ਜਿਹੜੀ ਹੈ ਬਹਾਦਰਗੜ੍ਹ ਮੰਦਰ 'ਚ ਰੱਖੀ ਗਈ ਹੈ ਤਿੰਨ ਤੋਂ ਸਾਢੇ ਤਿੰਨ ਵਜੇ ਦੇ ਵਿੱਚ ਬਦਰੀਨਾਥ ਜੀ ਦੇ ਧਾਮ 'ਚ। ਸਾਰੀਆਂ ਲੋਕਲ ਮੰਦਰ ਪ੍ਰਬੰਧਕ ਕਮੇਟੀਆਂ ਜਿੰਨੀਆਂ ਵੀ ਆਪਣੇ ਆਪਣੇ ਪ੍ਰਾਈਵੇਟ ਮੰਦਰ ਚਲਾ ਰਹੇ ਹੋ ਤੇ ਦੂਜਾ ਜਿੰਨੇ ਉੱਥੋਂ ਦੇ ਕੀਰਤਨ ਮੰਡਲ ਹੈ, ਉਹਨਾਂ ਸਭ ਦੇ ਚਰਨਾਂ 'ਚ ਬੇਨਤੀ ਹੈ ਵੀ ਤਿੰਨ ਤੋਂ ਸਾਢੇ ਤਿੰਨ ਵਜੇ ਦੇ ਵਿੱਚ ਮੰਦਰ ਬਦਰੀਨਾਥ ਜੀ ਦੇ ਧਾਮ ਤੇ ਆਪਾਂ ਇਕੱਠੇ ਹੋਣਾ। ਅਨੇਕਾਂ ਵਿਚਾਰਾਂ ਨੇ ਜਿਹੜੀਆਂ ਮੰਦਰਾਂ ਦੇ ਪ੍ਰਤੀ ਕਰਨ ਵਾਲੀਆਂ ਆਪਣੇ ਪਿੰਡਾਂ ਵਾਲਿਆਂ ਦੀਆਂ, ਉਹ ਬਹੁਤ ਜ਼ਰੂਰੀ ਨੇ, ਉਹ ਕਰਨੀਆਂ ਨੇ। ਜਿਵੇਂ ਮੰਦਰਾਂ 'ਚ ਲਗਾਤਾਰ ਪਿਛਲੇ ਦਿਨਾਂ ਤੋਂ ਚੋਰੀਆਂ ਦਾ ਵਾਧਾ ਹੋਇਆ, ਉਹਦੇ ਮੁਤੱਲਕ ਗੱਲ ਕਰਾਂਗੇ, ਮੰਦਰ ਦੀ ਕੰਸਟਰਕਸ਼ਨ ਦੇ ਮੁਤੱਲਕ ਗੱਲ ਕਰਾਂਗੇ, ਮੰਦਰਾਂ ਦੀ ਰੱਖ ਰਖਾਅ ਤੇ ਮਰਿਆਦਾ ਦੇ ਤਹਿਤ ਜਿਹੜੀਆਂ ਗੱਲਾਂ ਕਰਨ ਵਾਲੀਆਂ, ਉਹ ਕੱਲ੍ਹ ਨੂੰ ਆਪਾਂ ਮੰਦਰ ਬਦਰੀਨਾਥ ਤਿੰਨ ਤੋਂ ਸਾਢੇ ਤਿੰਨ ਵਜੇ ਦੇ ਵਿੱਚ ਇਕੱਠੇ ਹੋ ਕੇ ਕਰਾਂਗੇ। ਅੱਜ ਤੁਹਾਨੂੰ ਸਭ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਸ਼੍ਰੀ ਜਨਮ ਅਸ਼ਟਮੀ ਦੀਆਂ, ਕ੍ਰਿਸ਼ਨ ਭਗਵਾਨ ਦੇ ਪ੍ਰਗਟ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ, ਸ਼ੁਭ ਕਾਮਨਾਵਾਂ। ਕ੍ਰਿਸ਼ਨ ਭਗਵਾਨ ਇਸੇ ਪ੍ਰਕਾਰ ਜਿਹੜਾ ਤੁਹਾਡੇ ਤੇ ਖੁਸ਼ੀਆਂ ਖੇੜਿਆਂ ਭਰਿਆ ਹੱਥ ਬਣਾ ਕੇ ਰੱਖਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ। ਕਈ ਚੀਜ਼ਾਂ ਤੇ ਵਿਚਾਰਾਂ ਕਰਨੀਆਂ, ਪਰ ਕੱਲ੍ਹ ਨੂੰ ਕਰੂੰਗਾ ਮੰਦਰ ਕਮੇਟੀਆਂ ਨਾਲ। ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਵੀ ਧਰਮ ਦੇ ਵਿੱਚ ਜਿਹੜਾ ਸ਼ਾਸਤਰਾਂ ਦੇ ਮੁਤਾਬਕ ਬਦਲਾਅ ਉਹ ਲਿਆਂਦਾ ਜਾ ਸਕੇ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੰਗੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕੱਲ੍ਹ ਨੂੰ ਧਰਮ ਵਾਸਤੇ ਕੁਛ ਨਵੀਂ ਜਿਹੜੀ ਕ੍ਰਾਂਤੀ ਹੈ ਉਹ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਜੈ ਮਾਈ, ਜੈ ਮਹਾਕਾਲ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੀਆਂ ਲੋਕਲ ਮੰਦਰ ਪ੍ਰਬੰਧਕ ਕਮੇਟੀਆਂ ਨੇ ਉਹਨਾਂ ਤੱਕ ਪਹੁੰਚ ਸਕੇ ਵੀ ਕੱਲ੍ਹ ਨੂੰ ਜਿੰਨੀਆਂ ਵੀ ਸਾਡੇ ਸਨੌਰ ਹਲਕੇ 'ਚ, ਘਨੌਰ ਹਲਕੇ 'ਚ, ਹੋਰ ਨੇੜੇ ਨੇੜੇ ਮੰਦਰ ਪੈਂਦੇ ਆ ਵੱਡੇ, ਉਹਨਾਂ ਸਾਰਿਆਂ ਦੀਆਂ ਜਿਹੜੀਆਂ ਮੰਦਰ ਪ੍ਰਬੰਧਕ ਕਮੇਟੀਆਂ ਨੇ, ਕੀਰਤਨ ਕਮੇਟੀਆਂ ਨੇ, ਉਹ ਸਾਰੀਆਂ ਮੀਟਿੰਗ 'ਚ ਆ ਸਕਣ। ਜੈ ਮਾਈ, ਜੈ ਮਹਾਕਾਲ। ਜੈ ਮਾਈ, ਜੈ ਮਹਾਕਾਲ। ਤੁਹਾਨੂੰ ਸਾਰਿਆਂ ਨੂੰ ਅੱਜ।